ਜਿਹੜਾ ਤੇਰੀ ਆ ਵਾਈਫ ਨੇ ਸਟੋਰੀ ਪਾਉਂਦੇ ਆ ਨਾ ਤੁਸੀਂ ਪੇਡ ਪ੍ਰੋਮੋਸ਼ਨ ਲੈ ਕੇ ਵੀ ਆ ਹੋਗੇ ਜੇ ਤੁਹਾਡੀ ਲਾਈਫ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ ਤੁਹਾਡੇ ਰਿਲੇਸ਼ਨਸ਼ਿਪ ਨੂੰ ਲੈ ਕੇ ਤੁਹਾਡੀ ਲਵ ਲਾਈਫ ਨੂੰ ਲੈ ਕੇ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ ਕਰੋ ਇਹ ਤੇਰੀ ਵਾਈਫ ਨੇ ਪਾਈ ਹੈ ਨਾ ਸਟੋਰੀ ਹਾਂਜੀ ਹਾਂਜੀ ਜੀ ਕਾਤੋਂ ਪਾਈ ਹੈ ਬਾਈ ਤੁਸੀਂ ਸਿੱਖਾ ਦੇ ਘਰੇ ਜੰਮ ਕੇ ਜਾਦੂ ਟੂਣੇ ਵਾਲੇ ਲੋਕਾਂ ਨੂੰ ਪ੍ਰੋਮੋਟ ਕਰ ਰਹੇ ਆ ਲੋਕਾਂ ਨੂੰ ਕਹਿ ਰਹੇ ਆ ਨੌਜਵਾਨਾਂ ਨੂੰ ਕੁੜੀਆਂ ਦੇ ਮੁੰਡਿਆਂ ਨੂੰ ਇਹ ਵੱਲਾ ਮੈਰਜ ਕਰਾਉਣ ਲਈ ਇਹਦੇ ਨਾਲ ਕਰੋ ਜਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆਉਂਦੇ ਬਾਈ ਬੰਦੇ ਆ ਗਲਤੀ ਆ ਹਾਂਜੀ ਉਹਨੂੰ ਰਹਿਮਤ ਅਲੀ ਨੂੰ ਕਹੇ ਹੋਰ ਬਾਬੇ ਦਾ ਨੰਬਰ ਨੰਬਰ ਪਹੁੰਚਦਾ ਕਰੋ ਭਰਾਵਾ ਵੀ ਆਪ ਦਾ ਤੂੰ ਧਿਆਨ ਰੱਖ ਹੁਣ ਉਹ ਤਾਂ ਆਪ ਖਤਰੇ 'ਚ ਆ ਤੁਹਾਨੂੰ ਕਿੱਥੋਂ ਬਚਾਲੂਗਾ ਜੇ ਰਹਿਮਤ ਅਲੀ ਨੂੰ ਲਾਇਆ ਵਿੱਚ ਫੋਨ ਕਾਨਫਰੈਂਸ ਦੇ ਉਹਨੂੰ ਕਹੇ ਵੀ ਫੋਨ ਆ ਗਿਆ ਨੇ ਗਸੰਗਾ ਦਾ ਭਾਈ ਬਚਾ ਸਾਨੂੰ ਹੁਣ ਬਚਾਲੂ ਤੁਹਾਨੂੰ ਉਹ ਮੈਂ ਇਹ ਤਾਂ ਕਿ ਕੋਈ ਪਿਛੰਦਾ ਫਿਰ ਤੁਸੀਂ 5-4000 10000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ ਠੀਕ ਆ ਤੁਸੀਂ ਬੱਚੇ ਆ ਸਾਡੇ ਹੀ ਭੈਣ ਭਰਾ ਆ ਤੁਸੀਂ ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ ਪਰ ਮਾਹੌਲ ਤੁਸੀਂ ਨਾ ਖਰਾਬ ਕਰੋ ਜਾਦੂ ਟੂਣੇ ਤਾਂ ਤਾਂ ਅਸੀਂ ਲੋਕਾਂ ਨੂੰ ਦੂਰ ਕਰਨਾ ਸੀ ਤੁਸੀਂ ਸਟੋਰੀਆਂ ਪਾਈ ਜਾਂਦੇ ਆ ਇਸ ਕੰਮ ਵਾਸਤੇ ਤੁਸੀਂ ਚੈਨਲ ਬਣਾਏ ਹੋਏ ਆ ਐਨੇ ਬਈ ਉਦੋਂ ਤੇ ਦੂਜੀ ਗੱਲ ਇਹੋ ਜਿਹੀਆਂ ਚੀਜ਼ਾਂ ਦੀ ਪ੍ਰੋਮੋਸ਼ਨ ਬੰਦ ਕਰੋ ਠੀਕ ਹੈ ਨਹੀਂ ਮੇਰਾ ਬਈ ਥੋੜਾ ਕੰਮ ਖਰਾਬ ਹੋ ਗਿਆ ਇੱਕ ਰਿਕੁਐਸਟ ਹੀ ਹੈ ਬਈ ਮੈਂ ਇਹ ਸਮਝਾਣਾ ਚਾਹੁੰਦਾ ਸਾਰਾ ਕੁਝ ਪੈਸੇ ਜੀ ਨਹੀਂ ਰੱਖਿਆ ਹਾਂ ਜੀ ਜੀ ਉਹ ਦੇ ਦੇਗਾ ਵੀਰੇ ਠੀਕ ਹੈ ਤੁਸੀਂ ਇਸ ਚੀਜ਼ ਤੇ ਧਿਆਨ ਰੱਖੋ ਕੁੜੀ ਨੂੰ ਕਹਾਂ ਉਹਦੀ ਵਾਈਫ ਨੂੰ ਵੀ ਉਹ ਚੀਜ਼ ਨੂੰ ਡਿਲੀਟ ਕਰ ਗਾਹ ਤੋ ਅਸੀਂ ਧਿਆਨ ਰੱਖਾਂਗੇ ਕੋਈ ਇਦਾਂ ਦੀ ਗੱਲਬਾਤ ਨਾ ਕਰੋ ਤੁਸੀਂ ਸਮਝ ਕੇ ਚੱਲੋ ਜਿਹੜਾ ਤੇਰੀ ਆ ਵਾਈਫ ਨੇ ਸਟੋਰੀਂ ਪਾਉਂਦੇ ਆ ਨਾ ਤੁਸੀਂ ਪੇਡ ਪ੍ਰੋਮੋਸ਼ਨ ਲੈ ਕੇ ਵੀ ਆ ਹੋਗੇ ਜੇਕਰ ਤੁਹਾਡੀ ਲਾਈਫ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ ਤੁਹਾਡੇ ਰਿਲੇਸ਼ਨਸ਼ਿਪ ਨੂੰ ਲੈ ਕੇ ਤੁਹਾਡੀ ਲਵ ਲਾਈਫ ਨੂੰ ਲੈ ਕੇ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ ਕਰੋ ਇਹ ਤੇਰੀ ਵਾਈਫ ਨੇ ਪਾਈ ਹੈ ਨਾ ਸਟੋਰੀ ਹਾਂਜੀ ਹਾਂਜੀ ਇਹਦੇ ਕਾਹ ਤੋਂ ਪਾਈ ਹੈ ਬਾਈ ਤੁਸੀਂ ਸਿੱਖਾ ਦੇ ਘਰੇ ਜੰਮ ਕੇ ਜਾਦੂ ਟੂਣੇ ਵਾਲੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ ਲੋਕਾਂ ਨੂੰ ਕਹਿ ਰਹੇ ਆ ਨੌਜਵਾਨਾਂ ਨੂੰ ਕੁੜੀਆਂ ਤੇ ਮੁੰਡਿਆਂ ਨੂੰ ਵੀ ਵਲਾ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ ਜਾ ਤੁਹਾਡੇ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਹਾਂਜੀ ਹਾਂਜੀ ਉਹ ਤੇ ਭਾਈ ਬੰਦੇ ਆ ਗਲਤੀ ਆ ਹਾਂਜੀ ਹਾਂਜੀ ਉਹਨੂੰ ਰਹਿਮਤ ਅਲੀ ਨੂੰ ਕਹੇ ਹੋਰ ਬਾਬੇ ਦਾ ਨੰਬਰ ਨੰਬਰ ਪਹੁੰਚਦਾ ਕਰੋ ਭਰਾਵਾ ਵੀ ਆਪਦਾ ਤੂੰ ਧਿਆਨ ਰੱਖ ਹੁਣ ਉਹ ਤਾਂ ਆਪ ਖਤਰੇ 'ਚ ਤੁਹਾਨੂੰ ਕਿੱਥੋਂ ਬਚਾਲੂਗਾ ਜੇ ਰਹਿਮਤ ਅਲੀ ਨੂੰ ਲਾਇਆ ਵਿੱਚ ਫੋਨ ਕਾਨਫਰੈਂਸ ਦੇ ਉਹਨੂੰ ਕਹੇ ਵੀ ਫੋਨ ਆ ਗਿਆ ਨਿੱਗਾ ਸਿੰਘਾ ਦਾ ਭਾਈ ਬਚਾ ਸਾਨੂੰ ਹੁਣ ਬਚਾਲੂ ਤੁਹਾਨੂੰ ਉਹ ਮੰਮੀ ਬੇ ਇਦਾਂ ਕਿ ਤ ਕੋਈ ਪੁੱਛਦਾ ਫੇਰ ਤੁਸੀਂ 5-4000 10000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ ਠੀਕ ਆ ਤੁਸੀਂ ਬੱਚੇ ਆ ਸਾਡੇ ਹੀ ਭੈਣ ਭਰਾ ਆ ਵਾ ਤੁਸੀਂ ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ ਪਰ ਮਾਹੌਲ ਤੁਸੀਂ ਨਾ ਖਰਾਬ ਕਰੋ ਜਾਦੂ ਟੂਣਿਆਂ ਤੋਂ ਤਾਂ ਅਸੀਂ ਲੋਕਾਂ ਨੂੰ ਦੂਰ ਕਰਨਾ ਸੀ ਤੁਸੀਂ ਸਟੋਰੀਆਂ ਪਾਈ ਜਾਂਦੇ ਆ ਇਸ ਕੰਮ ਵਾਸਤੇ ਤੁਸੀਂ ਚੈਨਲ ਬਣਾਏ ਹੋਏ ਆ ਨਹੀਂ ਨਹੀਂ ਬਈ ਉਹ ਦੂਜੀ ਗੱਲ ਇਹੋ ਜਿਹੀਆਂ ਚੀਜ਼ਾਂ ਦੀ ਪ੍ਰੋਮੋਸ਼ਨ ਬੰਦ ਕਰੋ ਠੀਕ ਆ ਨਹੀਂ ਮੇਰਾ ਬਈ ਥੋੜਾ ਕੰਮ ਖਰਾਬ ਹੋ ਗਿਆ ਇੱਥੇ ਰਿਕੁਐਸਟ ਹੀ ਯਾਰ ਬਈ ਉਹ ਸਮਝਾਣਾ ਚਾਹੁੰਦਾ ਸਾਰਾ ਕੁਝ ਪੈਸੇ ਜੀ ਨਹੀਂ ਰੱਖਿਆ ਹਾਂ ਜੀ ਜੋ ਦੇਗਾ ਵੀ ਜੀ ਠੀਕ ਆ ਤੁਸੀਂ ਇਸ ਚੀਜ਼ ਤੇ ਧਿਆਨ ਰੱਖੋ ਕੁੜੀ ਨੂੰ ਕਹਾਂ ਉਹਦੇ ਵਾਈਫ ਨੂੰ ਵੀ ਉਹ ਚੀਜ਼ ਨੂੰ ਡਿਲੀਟ ਕਰ ਗਾਓ ਤਾਂ ਅਸੀਂ ਧਿਆਨ ਰੱਖਾਂਗੇ ਕੋਈ ਇਦਾਂ ਦੀ ਗੱਲਬਾਤ ਨਾ ਕਰੋ ਤੁਸੀਂ ਸਮਝ ਕੇ ਚੱਲੋ